ਵਿਕਰਮਜੀਤ ਸਿੰਘ ਮਜੀਠਾ ਜੀ ਨੂੰ ਲੋਕ ਸਰਦਾਰ ਕਹਿੰਦੇ ਸੀ, ਕਹਿੰਦੇ ਸੀ ਉਹ ਬਹੁਤ ਜ਼ਿਆਦਾ ਤਕੜਾ, ਪਰ ਸੱਚ ਸਾਹਮਣੇ ਆ ਹੀ ਜਾਂਦਾ। ਜਦੋਂ ਸਰਕਾਰ ਦਾ ਹੱਥ ਪੈ ਜੇ ਤੇ ਫੇਰ ਅਗਲੇ ਨਾਨਕੇ ਦੱਸ ਦਿੰਦੇ ਆ ਵੀ ਕਿਹੜੇ ਪਿੰਡ ਆ ਇਸ ਦੇ। ਤੇ ਹੁਣ ਵਿਜੀਲੈਂਸ ਦਾ ਹੱਥ ਪਿਆ, ਕੱਲੀ ਕੱਲੀ ਚੀਜ਼ ਪੜਤਾਲਤੀ ਅਗਲਿਆਂ ਨੇ। ਪਹਿਲਾਂ ਲੋਕ ਸਮਝਦੇ ਸੀ ਕਿ ਵਿਕਰਮਜੀਤ ਸਿੰਘ ਮਜੀਠੇ ਕੋਲ ਤਾਂ ਧਨ ਦੌਲਤ ਜੱਦੀ ਪੁਸ਼ਤੀ ਬਹੁਤ ਆ, ਪਰ ਮਨਪ੍ਰੀਤ badal ਨੇ ਇੱਕ ਵਾਰ ਕਹਿਤਾ ਸੀ ਕਿ ਤੁਹਾਡਾ ਸਭ ਕੁਝ ਗਹਿਣੇ ਪਿਆ ਸੀ, ਤੁਹਾਡੇ ਪੱਲੇ ਕੀ ਸੀ? ਜਦੋਂ ਦਾ ਤੁਹਾਡਾ ਪ੍ਰਕਾਸ਼ ਸਿੰਘ badal ਦੇ ਨਾਲ ਰਿਸ਼ਤਾ ਜੁੜਿਆ, ਉਦੋਂ ਬਾਅਦ ਤੁਹਾਡੇ ਦਿਨ ਫਿਰੇ ਆ। ਪਰ ਕਈ ਲੋਕਾਂ ਨੂੰ ਹਾਲੇ ਵੀ ਭੁਲੇਖਾ ਸੀ, ਕਹਿੰਦੇ ਸੀ ਨਹੀਂ, ਕਿਉਂਕਿ ਕਈ ਅਕਾਲੀ ਦਲ ਦੇ ਬਿਕਰਮ ਮਜੀਠੀਏ ਦੇ ਜਿਹੜੇ ਉਹਨੂੰ ਫੋਲੋ ਕਰਦੇ ਸੀ, ਉਹ ਕਹਿੰਦੇ ਸੀ majithia ਜੱਦੀ ਸਰਦਾਰ ਆ ਤੇ ਸੱਤਿਆਜੀਤ ਸਿੰਘ ਮਜੀਠੇ ਦਾ ਨਾਮ ਲੈਂਦੇ ਸੀ। ਪਰ ਸੱਚ ਸਾਰਾ ਸਾਹਮਣੇ ਆ ਗਿਆ। ਤੁਹਾਨੂੰ ਦੱਸ ਦਿੰਨੇ ਆ, ਪ੍ਰੂਫ ਸਮੇਤ ਗੱਲ ਕਰਾਂਗੇ, ਵੀਡੀਓ ਵੀ ਵਿਖਾਵਾਂਗੇ ਕੀ ਕੁਝ ਕਿਹਾ ਲੋਕਾਂ ਨੇ, ਸਾਰੀ ਗੱਲਬਾਤ ਤੁਹਾਡੇ ਨਾਲ ਖੁੱਲ੍ਹ ਕੇ ਕਰਦੇ ਆ। ਸ਼ੁਰੂ ਕਰਦੇ ਆ ਆਪਾਂ ਗੱਲ ਵਿਕਰਮਜੀਤ ਸਿੰਘ ਮਜੀਠੀਏ ਦੀ ਸੰਪਤੀ ਦੀ। ਕਿਰਾਏ ਦੇ ਘਰ ਦੇ ਵਿੱਚ ਰਹਿੰਦਾ ਸੀ, ਇੰਨਾ ਵੀ ਤਮਾਨ ਨਹੀਂ ਸੀ ਕੋਲ ਕਿ ਆਪਣਾ ਘਰ ਬਣਾ ਸਕੇ। ਇਹ ਸੱਚ ਸੁਣ ਰਹੇ, ਅਸੀਂ ਪ੍ਰੂਫ ਦੇਵਾਂਗੇ, ਵੀਡੀਓ ਦਾ ਪ੍ਰੂਫ ਦੇਵਾਂਗੇ, ਜੋ ਗੱਲ ਕਰਾਂਗੇ ਸੱਚੀ ਕਰਾਂਗੇ। ਕਿਰਾਏ ਦੇ ਘਰ ਦੇ ਵਿੱਚ ਰਹਿੰਦਾ ਸੀ, ਘਰ ਵੀ ਵਿਕ ਗਿਆ ਸੀ ਬੰਦੇ ਦਾ। ਇਹ ਆਮ ਆਪਾਂ ਸੁਣਿਆ ਕਿ ਰੋਟੀ, ਕੱਪੜਾ ਤੇ ਮਕਾਨ ਆ ਜਿਹੜਾ, ਇਹ ਮੁੱਢਲੀ ਜ਼ਰੂਰਤ ਆ। ਪਰ ਜਦੋਂ ਬੰਦੇ ਦਾ ਘਰ ਵਿਕਦਾ, ਆਪਾਂ ਇਹ ਨਹੀਂ ਕਹਿੰਦੇ, ਕਿਸੇ ਨੂੰ ਲਾ ਕੇ ਗੱਲ ਨਹੀਂ ਕਰਦੇ, ਪਰ ਜਦੋਂ ਬੰਦੇ ਦਾ ਘਰ ਵਿਕਦਾ, ਆਪਾਂ ਨੂੰ ਪਤਾ ਕਿ ਫਾਈਨੈਂਸ਼ੀਅਲ ਤੌਰ ਤੇ ਕੀ ਹਾਲਾਤ ਹੋ ਜਾਂਦੇ ਆ ਬੰਦੇ ਦੇ। ਬੰਦੇ ਕੋਲ ਜਦੋਂ ਕੋਈ ਚਾਰਾ ਨਹੀਂ ਰਹਿੰਦਾ, ਹਰ ਇੱਕ ਪਾਸਿਓਂ ਘਿਰ ਜਾਂਦਾ, ਫੇਰ ਬੰਦਾ ਕਹਿੰਦਾ ਕਿ ਹੁਣ ਆਪਾਂ ਘਰ ਵੇਚ ਦਿੰਨੇ ਆ, ਕਿਰਾਏ ਤੇ ਰਹਿ ਲੈਨੇ ਆ, ਜੋ ਆਪਣੇ ਕੋਲ ਆ ਸਭ ਤੋਂ ਮੇਨ ਚੀਜ਼ ਉਹ ਕਰ ਦਿੰਨੇ ਆ। ਵਿਕਰਮਜੀਤ ਸਿੰਘ majithia ਇਹਨਾਂ ਦੇ ਇੰਨੇ ਮੰਦੇ ਦਿਨ ਸੀ ਕਿ ਇਹ ਕਿਰਾਏ ਦੇ ਘਰ ਵਿੱਚ ਰਹਿੰਦੇ ਸੀ, ਆਪਦਾ ਘਰ ਵੇਚਤਾ ਸੀ। ਲੋਕ ਕਹਿੰਦੇ ਇਹਨਾਂ ਕੋਲੇ ਗੱਡੀਆਂ ਸੀ, ਜਹਾਜ਼ ਸੀ, ਪਰ ਤੁਸੀਂ ਸਮਝ ਸਕਦੇ ਆ ਕਿ ਹੋਊਗਾ ਕਦੋਂ ਦਿਨ ਫਿਰੇ ਇਹਨਾਂ ਦੇ। ਇਹਨਾਂ ਦੇ ਦਿਨ ਫਿਰੇ 2007 ਤੋਂ। 2007 ਤੋਂ ਬਾਅਦ ਇਹਨਾਂ ਕੋਲ ਗੱਡੀਆਂ, ਕਾਰਾਂ, ਕੋਠੀਆਂ ਆਈਆਂ, ਅਸੀਂ ਨਹੀਂ ਕਹਿੰਦੇ, ਇਹ ਨਾਲ ਦੇ ਕਹਿੰਦੇ ਆ ਜਿਨ੍ਹਾਂ ਨੇ ਸਭ ਕੁਝ ਵੇਖਿਆ, ਤੇ ਤੁਹਾਨੂੰ ਸਬੂਤ ਦੇਵਾਂਗੇ। ਭਗਵੰਤ ਮਾਨ ਸੱਚ ਕਹਿੰਦਾ ਸੀ ਕਿ ਇਹ ਉਹ ਸਟੇਜਾਂ ਤੇ ਖੜ ਕੇ ਜਦੋਂ ਗੱਲ ਕਰਦਾ ਸੀ ਕਿ ਵਿਕਰਮਜੀਤ ਸਿੰਘ ਮਜੀਠੀਏ ਦੇ ਕੋਲ ਇਹਨਾਂ ਦਾ ਜਿਹੜਾ ਪਰਿਵਾਰ ਸੀ, ਉਹਨਾਂ ਨੇ ਜਨਰਲ ਡਾਇਰ ਨੇ ਜਦੋਂ ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀਆਂ ਚਲਾਈਆਂ ਸੀ, ਉਦੋਂ ਇਹਨਾਂ ਦਾ ਜਿਹੜਾ ਪਰਿਵਾਰਕ ਮੈਂਬਰ ਸੀ ਉਹਨਾਂ ਨੇ ਉਹਨੂੰ ਘਰ ਬੈਠ ਰੋਟੀ ਖਵਾਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੈਲੀ ਪੱਠਾ ਦਿੱਤਾ ਸੀ। ਪਰ ਇਹ ਵੀ ਕਹਿੰਦੇ ਸੀ ਕਿ ਸਤਿਆਜੀਤ ਸਿੰਘ ਮਜੀਠਾ ਦਾ ਜਿਹੜਾ ਦਾਦਾ ਸੁੰਦਰ ਸਿੰਘ majithia, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲਾ ਪ੍ਰਧਾਨ ਸੀ। ਪਰ ਨਾਲ ਹੀ ਲੋਕ ਇਹ ਭੁੱਲ ਜਾਂਦੇ ਆ ਕਿ ਅੰਗਰੇਜ਼ਾਂ ਵੱਲੋਂ ਥਾਪਿਆ ਗਿਆ ਉਹ ਇਲੈਕਟਡ ਨਹੀਂ ਸੀ, ਸਿਲੈਕਟਡ ਪ੍ਰਧਾਨ ਸੀ। ਤੇ ਕਿਹਨੂੰ ਅੰਗਰੇਜ਼ ਜਿਹੜਾ ਥਾਪੜਾ ਦਿੰਦੇ ਸੀ ਉਹ ਆਪਾਂ ਸਭ ਜਾਣਦੇ ਆ। ਹੁਣ ਜਿਹੜੇ ਕਹਿੰਦੇ ਆ ਵੀ ਅਸੀਂ ਤਾਂ ਜੱਦੀ ਸਰਦਾਰ ਆ, ਜਦੋਂ ਸਰਕਾਰਾਂ ਦੇ ਵਿੱਚ ਬੰਦਾ ਆਉਂਦਾ, ਇਹ ਅਸੀਂ ਨਹੀਂ ਕਹਿੰਦੇ, ਲੋਕ ਕਹਿੰਦੇ ਆ, ਪ੍ਰੂਫਾਂ ਸਮੇਤ ਕਹਿੰਦੇ ਆ ਕਿ 5 ਤੋਂ 700 ਕਰੋੜ, 5-7 ਕਰੋੜ ਨਹੀਂ, 5 ਤੋਂ 700 ਕਰੋੜ ਰੁਪਈਆ ਰੇਤਾ ਦਾ ਕੱਲਾ ਮਜੀਠੀਏ ਦੇ ਘਰ ਜਾਂਦਾ ਸੀ। ਜਦੋਂ ਸਰਕਾਰ 2012 ਚ ਰਿਪੀਟ ਹੋਈ ਆ, ਲੋਕਾਂ ਨੂੰ ਇਹ ਗੱਲ ਦਾ ਪਤਾ ਵੀ ਨਹੀਂ ਸੀ ਕਿ ਜਿਹੜਾ ਸੈਂਡ ਮਾਫੀਆ ਕੀ ਹੁੰਦਾ, ਰੇਤਾ ਦਾ ਮਾਫੀਆ ਕੀ ਹੁੰਦਾ। ਇਹ ਕਿਹਨੇ ਦੱਸਿਆ? ਇਹ ਵਿਕਰਮਜੀਤ ਸਿੰਘ ਮਜੀਠੀਏ ਨੇ ਦੱਸਿਆ ਕਿ ਸੈਂਡ ਮਾਫੀਆ ਕੀ ਹੁੰਦਾ। ਇਹ ਅਸੀਂ ਨਹੀਂ ਕਹਿੰਦੇ, ਪ੍ਰੂਫਾਂ ਸਮੇਤ ਕਿਹਾ ਮਨਦੀਪ ਸਿੰਘ ਮੰਨੇ ਨੇ ਅਰਾਈਬ ਵਰਲਡ ਟੈਲੀਵਿਜ਼ਨ ਤੇ। ਪ੍ਰੂਫ ਪਏ ਆ, ਵੀਡੀਓ ਦਾ ਪ੍ਰੂਫ ਅਸੀਂ ਦੇ ਦਿਆਂਗੇ, ਉੱਥੇ ਜਾ ਕੇ ਤੁਸੀਂ ਚੈੱਕ ਕਰ ਲਿਓ। ਜੋ ਉਹਨੇ ਕਿਹਾ ਕਿ ਇਹਨਾਂ ਦੇ ਘਰ ਆਪਦਾ ਘਰ ਲੈਣ ਦਾ ਤਮਾਨ ਨਹੀਂ ਸੀ, ਕਿਰਾਏ ਦੇ ਘਰ ਦੇ ਵਿੱਚ ਰਹਿੰਦੇ ਸੀ, ਇਹਨਾਂ ਕੋਲ ਇੰਨੇ ਮਾੜੇ ਹਾਲਾਤ ਸੀ, ਬੈਂਕ ਨੇ ਇਹਨਾਂ ਦਾ ਘਰ ਆ ਜਿਹੜਾ ਉਹ ਨਿਲਾਮ ਕਰਤਾ ਸੀ। ਬੈਂਕ ਨੇ ਨਿਲਾਮ ਕੀਤਾ ਸੀ, ਕਿਸੇ ਆਮ ਇਨਸਾਨ ਨੇ ਨਿਲਾਮ ਨਹੀਂ ਕੀਤਾ ਸੀ ਇਹਨਾਂ ਦਾ ਘਰ। ਤੇ ਤੁਸੀਂ ਸਮਝ ਸਕਦੇ ਆ, ਜਦੋਂ ਬੈਂਕ ਦਾ ਬਕਾਇਆ ਨਾ ਮੁੜਿਆ, ਫੇਰ ਉਦੋਂ ਬਾਅਦ ਇਹਨਾਂ ਦਾ ਘਰ ਆ ਜਿਹੜਾ ਉਹ ਨਿਲਾਮ ਕੀਤਾ। ਸਭ ਤੋਂ ਵੱਡੀ ਗੱਲ ਆ ਇਹ। ਤੇ ਮੰਨੇ ਨੇ ਕਿ